ਆ ਬਾਈ ਕਰ ਹਾਂ ਆ ਤੁਸੀਂ ਵੇਖੋ, ਆਪਾਂ ਇੱਥੇ ਰੋਪੜ ਆਪਣੀ ਕਿਸਾਨ ਮੰਡੀ ਚ ਆਏ ਆ। ਸਭ ਤੋਂ ਵੱਡੀ ਇੱਥੇ ਦਿੱਕਤ ਪਰੇਸ਼ਾਨੀ ਇਹ ਹੈ ਕਿ ਜਿਹੜੇ ਤਾਂ ਕਿਸਾਨ ਆ, ਜਿਹੜੇ ਬੋਨਾਫਾਈਡ ਇੱਥੋਂ ਦੇ ਜਿਹੜੇ ਜ਼ਿਮੀਂਦਾਰ ਵਰਗ ਹੈਗਾ, ਬਹੁਤ ਛੋਟੀ ਜ਼ਿਮੀਂਦਾਰਾ ਹੈਗਾ, ਬਹੁਤ ਹੀ ਆ, ਜਿਵੇਂ ਆਪਦੀ ਥੋੜੀ ਜਿਹੀ ਪ੍ਰੋਡਿਊਸ ਲੈ ਕੇ ਆਏ ਆ, ਇਹ ਲੈ ਕੇ ਆਏ ਆ, ਇਹਨਾਂ ਕੋਲੇ ਜਿਹੜੀ ਜਗ੍ਹਾ ਮਿਲਦੀ ਪਈ ਆ, ਪਹਿਲੀ ਗੱਲ ਤਾਂ ਇਹਨਾਂ ਨੂੰ ਬ- ਅੰਦਰ ਵੜਦੇ ਸਾਰ ਨਹੀਂ ਮਿਲਦੀ, ਫਿਰ ਪਿਛਾਂਹ ਧੱਕ ਦਿੱਤਾ ਜਾਂਦਾ ਹੈ। ਤੇ ਜਿਹੜੇ ਆਪਣਾ ਬਾਜ਼ਾਰਾਂ ਚੋਂ ਖਰੀਦ ਕੇ ਜਿਹੜੇ ਕੋਈ ਪ੍ਰਵਾਸੀ ਆ ਕੇ ਕਰ ਰਹੇ ਇੱਥੇ ਕੰਮ ਹੈ, ਉਹ ਸਵੇਰੇ ਆ ਕੇ ਇੱਥੇ ਬਹਿ ਜਾਂਦੇ ਹੈਗੇ ਆ। ਹੁਣ ਤੁਹਾਨੂੰ ਇਹਨਾਂ ਦੀ ਜਗ੍ਹਾ ਵੇਖੋ ਕਿੰਨੀ ਕੁ ਇਹਨਾਂ ਨੂੰ ਮਿਲੀ ਵੀ ਹੈ ਇਸੇ ਮੰਡੀ 'ਚ, ਤੇ ਆਓ ਤੁਹਾਨੂੰ ਦੂਜੀ ਵਿਖਾਉਣੇ ਆ ਕਿ ਵੀ ਉਹ ਕਿੰਨੀ ਕਿੰਨੀ ਜਗ੍ਹਾ ਘੇਰ ਕੇ ਬੈਠੇ ਹੈਗੇ ਆ।
ਹਾਂ, ਆ ਜਾਓ, ਉਧਰ ਆ।
ਪ੍ਰਧਾਨ ਸਾਹਿਬ,
ਉਹ ਪੂਰੇ ਆਲੂ ਵੀ ਆਲੂ ਵੀ ਇਹਨਾਂ ਦੇ ਆ, ਆਲੂ ਵੀ ਇਹਨਾਂ ਦੇ ਹੀ ਆ।
ਆਹ ਦੇਖ, ਇੱਥੇ ਸ਼ੁਰੂ ਤੋਂ ਵਿਖਾ ਕਿੰਨਾ ਏਰੀਆ ਹੈਗਾ, ਉਹ ਦੇਖੋ।
ਸ਼ੁਰੂ ਹੋ ਗਏ ਆਲੂਆਂ ਤੱਕ ਇਹਨਾਂ ਦੀ।
ਪ੍ਰੋਪਰ ਸਿੱਧਾ ਫੋਨ ਇਹਨਾਂ ਲੈ ਲਈ ਵੀ ਹੈ ਸਰ।
ਇੱਧਰ ਤਾਂ ਆਪਣੇ ਬੰਦੇ ਬੈਠੇ ਆ ਪੰਜ ਇੰਨੇ ਕੁ ਜਗ੍ਹਾ 'ਚ। ਹਾਂ,
ਹੁਣ ਆਏ ਆ ਕਿ ਬਹੁਤ ਵਿਦਵਾਨ ਬੈਠ ਕੇ ਕਹਿ ਦਿੰਦੇ ਆ ਵੀ ਕਿਸਾਨ ਆਪਦੀ ਸਬਜ਼ੀ ਵੇਚੇ, ਕਿਸਾਨ ਆਏ ਡਿਵਰਸੀਫਾਈ ਕਰ ਲਏ, ਕਿਸਾਨ ਇਸ ਤਰੀਕੇ ਨਾਲ ਕਰੇ। ਹੁਣ ਦੱਸੋ ਕਿਸਾਨ ਕਿਵੇਂ ਕਰੇ? ਇਹ ਸਾਰਾ ਕੰਮ ਤਾਂ ਚੱਲਦਾ ਕਿਉਂਕਿ ਇਹ ਪਹਿਲਾਂ ਕਿਸਾਨ ਮਿਡਲਮੈਨ ਨੂੰ ਵੇਚੇ, ਫਿਰ ਇਹ ਲਿਆਉਣ ਉਹਦੇ ਤੋਂ ਸਬਜ਼ੀ ਤੇ ਅਗਾਂਹ ਇਹ ਪ੍ਰੋਫਿਟ ਲੈ ਕੇ ਵੇਚਣ। ਜੇ ਆ ਕਿਸਾਨ ਜਥੇਬੰਦੀਆਂ ਨੂੰ ਵੀ ਮੈਂ ਪੁੱਛਣਾ ਚਾਹੁੰਦਾ, ਕਈ ਇਸ ਹੱਕ 'ਚ ਆ ਰਹੇ ਆ, ਉਹ ਦੱਸਣ ਵੀ ਹੁਣ ਇਹ ਕਿਸਾਨਾਂ ਦੇ ਹੱਕ 'ਚ ਖੜਨਾ ਹੈ ਤੁਸੀਂ ਕਿ ਵੀ ਇੱਧਰ ਖੜਨਾ ਹੈਗਾ। ਸਾਫ਼ ਕਲੀਅਰ ਕਰੋ ਗੱਲ ਨੂੰ ਆਦੀ।
ਉਹ ਤੋਂ ਘੁਮਾ ਦੇ।